ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਸਰਵਣ ਕਰੀਏ। ਜਿਸ ਵੇਲੇ ਚਮਕੌਰ ਸਾਹਿਬ ਦੇ ਵਿੱਚ ਗੁਰਮਤਾ ਪਾਸ ਹੋਇਆ ਕਿ ਸਤਿਗੁਰੂ ਤੁਹਾਨੂੰ ਜਾਣਾ ਪਊਗਾ, ਸਤਿਗੁਰਾਂ ਕਿਹਾ, ਜਾਵਾਂਗੇ ਜ਼ਰੂਰ, ਤਾੜੀ ਮਾਰ ਕੇ ਜਾਵਾਂਗੇ। ਨਾਲ ਸਿੰਘ ਤਿਆਰ ਹੋ ਗਏ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ, ਇਹ ਪੰਜ ਪਿਆਰੇ ਪਿਆਰੇ ਉਹਨਾਂ ਦੇ ਵਿੱਚੋਂ, ਤੇ ਭਾਈ ਮਾਨ ਸਿੰਘ ਜੀ। ਇਹ ਫੌਜਾਂ ਰਾਤ ਨੂੰ ਗੁਰਮਤਾ ਹੋਇਆ, ਗੁਰੂ ਸਾਹਿਬ ਨੇ ਕਿਹਾ ਕਿ ਤਾਰੇ ਦੀ ਨਿਸ਼ਾਨੀ ਦਿੱਤੀ, ਇਸ ਤਾਰੇ ਦੀ ਸੇਧ ਨੂੰ ਆਪ ਜੀ ਨੇ ਆਉਣਾ ਹੈ, ਤਾਂ ਕਿ ਆਪ ਜੀ ਉਸ ਟਿਕਾਣੇ ਤੇ ਪਹੁੰਚ ਸਕੋ।
ਬਾਹਰਲੀਆਂ ਲਾਈਟਾਂ ਬੰਦ ਕਰਕੇ ਚਲਾ ਕੇ ਇਨਵਰਟਰ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਰਾਤ ਨੂੰ ਸਤਿਗੁਰੂ ਤਾੜੀ ਮਾਰ ਕੇ ਪਿਆਰਿਓ ਨਿਕਲੇ। ਔਰ ਜਿਸ ਵੇਲੇ ਤਾੜੀ ਮਾਰ ਕੇ ਨਿਕਲੇ ਕਿਲ੍ਹੇ ਦੇ ਵਿੱਚੋਂ ਬਾਹਰ, ਤੇ ਸੁੱਤੀਆਂ ਹੋਈਆਂ ਮੁਗਲ ਫੌਜਾਂ, ਜਿਨ੍ਹਾਂ ਨੇ ਬੜੇ ਚਿਰ ਤੋਂ ਘੇਰਾ ਪਾਇਆ ਸੀ, ਜ਼ਿਆਦੀ ਫੌਜ ਹੋਣ ਕਰਕੇ ਆਲਸੀ ਹੋਏ ਸੀ, ਆਪਸ ਦੇ ਵਿੱਚ ਲੜ ਲੜ ਕੇ ਮਾਰ ਕੱਟ ਕਰਨ ਲੱਗੇ ਨੇ। ਗੁਰੂ ਸਵਾਰਿਓ, ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਦਿਸ਼ਾ ਨੂੰ ਨਿਕਲੇ ਔਰ ਦੂਜੀਆਂ ਦਿਸ਼ਾਵਾਂ ਦੋ ਨੂੰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਨਿਕਲੇ। ਹੁਣ ਇਹ ਅਸਾਵੀਂ ਜੰਗ ਦੇ ਵਿੱਚ ਪਿਆਰਿਓ, ਜਦੋਂ ਦ੍ਰਿਸ਼ ਯਾਦ ਆਉਂਦਾ ਹੈ ਨਾ, ਇੱਕ ਪਿਓ ਸਾਰਾ ਕੁਝ ਲੁਟਾ ਕੇ ਜਦੋਂ ਇੱਥੋਂ ਤੁਰਦਾ ਬਣੇ, ਇੱਕ ਗੁਰੂ ਆਪਣੇ ਪਿਆਰੇ ਸਿੱਖਾਂ ਨੂੰ ਖੋ ਦੇਵੇ, ਜੰਗੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਪਏ ਹੋਣ, ਕੋਲੋਂ ਲੰਘਦਾ ਹੋਵੇ, ਕੈਸਾ ਚਿਤਰਨ ਹੋਵੇਗਾ। ਇਹਦੀ ਬਾਬਤ ਭਾਈ ਬਲਦੇਵ ਸਿੰਘ ਜੀ ਵਡਾਲਾ ਲਿਖਦੇ ਨੇ, ਜਬਰ ਜ਼ੁਲਮ ਨਾਲ ਅੱਜ ਸੰਗਰਾਮ ਹੋਇਆ, ਵਿੱਚ ਚਮਕੌਰ ਦੇ ਐਨ ਵਿਚਕਾਰ ਲੋਕੋ, ਕਿਲ੍ਹਿਆਂ ਵਿੱਚ ਵੀ ਸਿੰਘ ਸੀ ਪਏ ਭਾਰੂ, ਕੱਚੀ ਗੜ੍ਹੀ ਚੋਂ ਰਹੇ ਵੰਗਾਰ ਲੋਕੋ। 1.25 ਲੱਖ ਨਾਲ ਇੱਕ ਇੱਕ ਲੜਿਆ, ਹੱਥ ਕੀਤੇ ਸੀ ਦੋ ਦੋ ਚਾਰ ਲੋਕੋ। ਅੱਖਾਂ ਸਾਹਮਣੇ ਪਿਆਰੇ ਸਿੱਖ ਤੇ ਪੁੱਤ ਸ਼ਹੀਦ ਹੋਏ, ਖਾਧੇ ਫੱਟ ਸੀ ਕਈ ਹਜ਼ਾਰ ਲੋਕੋ। ਲਾਸ਼ਾਂ ਪੁੱਤਾਂ ਦੀਆਂ ਕੋਲੋਂ ਲੰਘ ਚੱਲਿਆ, ਸਿੱਖ ਪੰਥ ਦਾ ਸਿੰਘ ਸਰਦਾਰ ਲੋਕੋ। ਅੰਬਰ ਰੋਇਆ, ਧਰਤੀ ਰੋਈ, ਰੋਇਆ ਅੱਜ ਸੀ ਸਾਰਾ ਸੰਸਾਰ ਲੋਕੋ। ਛੱਡ ਜੈਕਾਰੇ ਕਰਤਾਰ ਨੂੰ ਯਾਦ ਕਰੇ, ਤੇ ਇੰਜ ਹੋਇਆ ਸੀ ਸ਼ੁਕਰ ਗੁਜ਼ਾਰ ਲੋਕੋ। ਗੁਰੂ ਸਵਾਰਿਓ, ਉੱਚੀ ਮਮਟੀ ਤੇ ਚੜ੍ਹ ਕੇ ਜੈਕਾਰੇ ਛੱਡੇ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਹਾ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਤਿਸੇ ਕਿਆ ਕੀਜੇ। ਪੁੱਤਰਾਂ ਦੇ ਕੋਲੋਂ ਲੰਘਿਆ, ਹੁਣ ਅੱਗੇ ਕੀ ਵੇਖਦਾ ਹੈ? ਅੱਗੇ ਸੂਰਮੇ 40 ਸਿੰਘ ਜਿਹੜੇ ਨੇ ਪਿਆਰਿਓ, ਉਹ ਵੀ ਸ਼ਹੀਦ ਹੋਏ ਪਏ, ਜਿਨ੍ਹਾਂ ਦੇ ਵਿੱਚੋਂ ਕੁਝ ਅਜੇ ਹਵੇਲੀ ਦੇ ਵਿੱਚ ਨੇ ਪਿਆਰਿਓ, ਬਾਕੀ ਅਜੇ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕਰਨੀ ਉਹ ਹਵੇਲੀ 'ਚ ਨੇ। ਭਾਈ ਸੰਗਰ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਭਾਈ ਮਦਨ ਸਿੰਘ ਜੀ ਤੇ ਭਾਈ ਅੰਕਰ ਸਿੰਘ ਜੀ, ਇਹ ਅਜੇ ਜੀਵਤ ਨੇ। ਇਹਨਾਂ ਦੇ ਕੋਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਲੰਘਦੇ ਨੇ। ਪਰ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਿਆਰਿਓ ਸਿੰਘ ਸ਼ਹੀਦ ਹੋਏ, ਆਓ ਸਾਨੂੰ ਉਹਨਾਂ ਦੀ ਬਾਬਤ ਨਾਮ ਵੀ ਜਾਣਨੇ ਚਾਹੀਦੇ। ਸੋ ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਭਾਈ ਜੁਝਾਰ ਸਿੰਘ ਜੀ, ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ, ਇਹ ਤਿੰਨ ਪਿਆਰੇ ਪੰਜਾਂ ਦੇ ਵਿੱਚੋਂ ਸ਼ਹੀਦ ਹੋਏ। ਔਰ ਦਇਆ ਸਿੰਘ ਤੇ ਧਰਮ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਰਾਤ ਨੂੰ ਤਾੜੀ ਮਾਰ ਕੇ ਨਿਕਲੇ। ਹੁਣ ਅੱਗੇ ਆ ਗਿਆ ਜੀ ਭਾਈ ਦੇਵਾ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਫਤਿਹ ਸਿੰਘ ਜੀ, ਭਾਈ ਮਦਨ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਭਾਈ ਨਾਹਰ ਸਿੰਘ ਜੀ, ਭਾਈ ਸ਼ੇਰ ਸਿੰਘ ਜੀ, ਭਾਈ ਅਨਕ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਦਾਨ ਸਿੰਘ ਜੀ, ਭਾਈ ਨਾਨੂ ਸਿੰਘ ਜੀ, ਭਾਈ ਆਲਮ ਸਿੰਘ ਜੀ ਨੱਚਣਾ, ਭਾਈ ਵੀਰ ਸਿੰਘ ਜੀ, ਭਾਈ ਮੋਹਰ ਸਿੰਘ ਜੀ, ਭਾਈ ਅਮੋਲਕ ਸਿੰਘ ਜੀ, ਕਿਰਪਾ ਦੱਤ ਸਿੰਘ ਜੀ, ਸਨਮੁਖ ਦੱਤ ਸਿੰਘ ਜੀ, ਮੁਕੰਦ ਸਿੰਘ ਜੀ, ਲਾਲ ਸਿੰਘ ਜੀ ਅਤੇ ਇੱਕ ਮੁਕੰਦ ਸਿੰਘ ਹੋਰ ਹੈ ਜੀ, ਭਾਈ ਮੁਕੰਦ ਸਿੰਘ, ਭਾਈ ਧੰਨਾ ਸਿੰਘ ਜੀ, ਭਾਈ ਬਖਸ਼ੀਸ਼ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਆਨੰਦ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਕੀਰਤ ਸਿੰਘ ਜੀ, ਭਾਈ ਸੁੱਖਾ ਸਿੰਘ ਜੀ, ਭਾਈ ਸ਼ਾਮ ਸਿੰਘ ਜੀ, ਭਾਈ ਕੇਸ਼ਵਾ ਸਿੰਘ ਜੀ, ਭਾਈ ਹੁਕਮ ਸਿੰਘ ਜੀ, ਭਾਈ ਖਜਾਨ ਸਿੰਘ ਜੀ, ਭਾਈ ਬੁੱਢਾ ਸਿੰਘ ਜੀ। ਹੁਣ ਜਿਹੜਾ ਬਾਬਾ ਸੁੱਖਾ ਸਿੰਘ ਆ, ਆਪ ਜੀ ਨਾਲ ਇਤਿਹਾਸ ਪਹਿਲਾਂ ਵੀ ਸਾਂਝਾ ਕੀਤਾ ਸੀ। ਇਹ ਨਗਰ ਮਾੜੀ ਮੇਘੇ ਦੇ ਨੇ ਤੇ ਇਹਨਾਂ ਦਾ ਨਾਂ ਸੀ ਸੁੱਖਾ ਬਾਡੀ। ਇਹ ਹਥਿਆਰ ਬਣਾ ਕੇ ਸਤਿਗੁਰੂ ਨੂੰ ਬਖਸ਼ਿਸ਼ ਕਰਦੇ ਸਨ ਤੇ ਜਿਹੜਾ ਖੰਡਾ ਤੇ ਹਥਿਆਰ ਬਣੇ ਜਿਨ੍ਹਾਂ ਦੇ ਵਿੱਚ ਅੰਮ੍ਰਿਤ ਪਾਨ ਕਰਾਇਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਖੰਡਾ ਬਾਟਾ ਭਾਈ ਸੁੱਖਾ ਬਾਡੀ ਜੀ ਲੈ ਕੇ ਗਏ ਸੀ ਤੇ 1699 ਦੀ ਵਿਸਾਖੀ ਦੇ ਵਿੱਚ ਉੱਥੇ ਅੰਮ੍ਰਿਤ ਪਾਨ ਕੀਤਾ ਸੀ ਪਿਆਰਿਓ, ਤੇ ਉਹਨਾਂ ਨੇ ਸ਼ਹੀਦੀ ਜਾਮ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਾਪਤ ਕੀਤਾ। ਅੱਜ ਉਹਨਾਂ ਦਾ ਸਥਾਨ ਨਗਰ ਮਾੜੀ ਮੇਘਾ ਦੇ ਵਿੱਚ ਹੈ। ਬੜਾ ਪਰਮੇਸ਼ਰ ਦੀ ਕਿਰਪਾ ਹੈ। 27 ਵਿਸਾਖ ਨੂੰ ਉਹਨਾਂ ਦਾ ਮੇਲਾ ਹੁੰਦਾ ਨਾ, 27 ਜੇਠ ਨੂੰ। ਸੋ ਗੁਰੂ ਸਵਾਰਿਓ, ਗੁਰੂ ਸਾਹਿਬ ਇੱਥੋਂ ਨਿਕਲ ਕੇ ਝਾੜਾਂ ਦੇ ਵਿੱਚ, ਜਿਸ ਜਗ੍ਹਾ ਤੇ ਝਾੜ ਸਾਹਿਬ ਗੁਰਦੁਆਰਾ ਰਾਤ ਵਿਸ਼ਰਾਮ ਕਰਦੇ ਨੇ, ਉੱਥੋਂ ਉੱਠ ਕੇ ਗੁਲਾਬੇ ਪੰਜਾਬੇ ਦੇ ਖੂਹ ਤੇ ਚਲੇ ਜਾਂਦੇ। ਉੱਥੇ ਜਾ ਕੇ ਪਿਆਰਿਓ ਆਰਾਮ ਕੀਤਾ, ਖੂਹ ਦੇ ਉੱਤੋਂ ਜਲ ਛਕਿਆ ਤੇ ਉੱਥੇ ਤਲਵਾਰ ਨੂੰ ਹਿੱਕ ਦੇ ਨਾਲ ਲਾ ਕੇ ਸਤਿਗੁਰੂ ਦਾ ਸ਼ੁਕਰਾਨਾ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਔਰ ਉੱਥੇ ਬੋਲਦੇ ਨੇ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਸਾਡਾ ਭੱਠ ਖੇੜਿਆਂ ਦੇ ਰਹਿਣਾ। ਪਿਆਰਿਓ, ਪੁੱਤਰਾਂ ਨੂੰ, ਪਿਆਰੇ ਸਿੱਖਾਂ ਨੂੰ ਤੋਰ ਕੇ ਤੇ ਕੋਈ ਸ਼ਿਕਣ ਨਹੀਂ ਮੱਥੇ ਤੇ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਆ ਕੀਜੈ। ਸਤਿਗੁਰੂ ਦਾ ਸ਼ੁਕਰਾਨਾ ਕੀਤਾ ਹੈ। ਠੰਡ ਬਹੁਤ ਜ਼ਿਆਦਾ ਹੋਣ ਕਰਕੇ ਜਲ ਪਾਣੀ ਛਕ ਕੇ ਪੈ ਗਏ ਨੇ ਤੇ ਸਰੀਰ ਆਕੜ ਗਿਆ, ਕੱਪੜੇ ਪਾਟੇ ਪਏ ਨੇ, ਚੋਲਾ ਪਾਟਾ ਪਿਆ, ਜੋੜਾ ਪੈਰਾਂ 'ਚ ਨਹੀਂ, ਪੈਰ ਜ਼ਖਮੀ ਨੇ, ਲੱਤਾਂ ਬਾਹਾਂ ਛਿੱਲੀਆਂ ਪਈਆਂ।
ਅੰਮ੍ਰਿਤ ਵੇਲਾ ਹੋਇਆ, ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਵੀ ਉੱਥੇ ਪਹੁੰਚਦੇ ਨੇ ਤੇ ਆ ਕੇ ਪੋਲੇ ਪੋਲੇ ਗੁਰਾਂ ਦੇ ਚਰਨਾਂ ਤੇ ਮਾਲਸ਼ ਕਰਦੇ, ਸਤਿਗੁਰਾਂ ਨੂੰ ਜਗਾਉਂਦੇ ਨੇ, ਮੁੱਠੀ ਚਾਪੀ ਕਰਦੇ ਨੇ, ਜਲ ਪਾਣੀ ਛਕਾਉਂਦੇ। ਇੰਨੇ ਚਿਰ ਨੂੰ ਗੁਲਾਬੇ ਤੇ ਪੰਜਾਬੇ ਦਾ ਨੌਕਰ ਜਿਹੜਾ ਸੀ, ਉਹ ਆ ਕੇ ਵੇਖਦਾ ਤੇ ਜਾ ਕੇ ਸਾਰੀ ਖਬਰ ਪੰਜਾਬੇ ਤੇ ਗੁਲਾਬੇ ਦੇ ਘਰੇ ਪਹੁੰਚਾਉਂਦਾ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋ ਜਹਾਨ ਦੇ ਵਾਲੀ ਤੇਰੇ ਬਾਗ ਦੇ ਵਿੱਚ ਆਣ ਕੇ ਰੌਣਕਾਂ ਲਾਈ ਬੈਠੇ। ਫਿਰ ਉਹ ਆਪਣੇ ਘਰ ਲੈ ਜਾਂਦਾ। ਫਿਰ ਪਿਆਰਿਓ, ਉੱਥੇ ਹੀ ਜਿਹੜਾ ਆਪਾਂ ਕੱਲ੍ਹ ਵਰਣਨ ਕੀਤਾ ਸੀ ਨਾ ਕਿ ਬੀਬੀ ਉਮਰੀ, ਇਹ ਗਣੀ ਖਾਂ ਤੇ ਨਬੀ ਖਾਂ ਦੀ ਭੂਆ ਸੀ, ਇਹ ਵੀ ਉੱਥੇ ਪਹੁੰਚ ਜਾਂਦੇ ਨੇ। ਮਾਤਾ ਦੇਸਾਂ, ਜਿਹਨੇ ਖੱਦਰ ਦਾ ਚੋਲਾ ਆਪਣੇ ਹੱਥੀਂ ਉਣਿਆ ਸੀ, ਬੁਣਿਆ ਸੀ, ਬਣਾਇਆ ਸੀ, ਉਹ ਵੀ ਉੱਥੇ ਪਹੁੰਚਦੀ ਹੈ। ਇਹ ਹੁਣ ਸਾਰੇ ਗਣੀ ਖਾਂ ਤੇ ਨਬੀ ਖਾਂ ਦੇ ਗ੍ਰਹਿ ਵਿਖੇ ਇਕੱਤਰ ਹੁੰਦੇ ਨੇ, ਉੱਥੇ ਅਗਲੀ ਇਕੱਤਰਤਾ ਬਣਦੀ। ਪਿਆਰਿਓ, ਸਮਾਂ ਇਸ ਜਗ੍ਹਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਦਿਨ ਉੱਥੇ ਗੁਜ਼ਾਰੇ, ਮਾਈ ਦੇਸਾਂ ਦੇ ਚੁਬਾਰੇ ਦੇ ਵਿੱਚ ਵੀ ਰਹੇ। ਔਰ ਇੱਥੋਂ ਆਪ ਜੀ ਸੰਗਤਾਂ ਨੂੰ ਤਾਰਦੇ ਜਿਸ ਵੇਲੇ, ਇੱਕ ਆਪ ਜੀ ਨਾਲ ਵਰਣਨ ਹੋਰ ਸਾਂਝਾ ਕਰ ਦਈਏ ਕਿ ਉਹ ਜਿਹੜਾ ਖੱਦਰ ਦਾ ਚੋਲਾ ਸੀ ਨਾ, ਉਹ ਗਣੀ ਖਾਂ ਤੇ ਨਬੀ ਖਾਂ ਕਹਿੰਦੇ ਕਿ ਜਿਹੜੇ ਸਾਡੇ ਉੱਚ ਦੇ ਪੀਰ ਆਉਂਦੇ ਆ, ਉਹ ਨੀਲ ਵਸਤਰ ਧਾਰਨ ਕਰਦੇ ਆ, ਇਹਨੂੰ ਨੀਲਾ ਰੰਗ ਕੀਤਾ ਜਾਵੇ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਹੁਣੇ ਹੀ ਜਾ ਕੇ ਲਲਾਰੀ ਦੇ ਕੋਲੋਂ ਇਹਨੂੰ ਰੰਗਾ ਕੇ ਲਿਆਓ। ਸ਼ਾਮ ਦੇ ਸਮੇਂ ਪਿਆਰਿਓ, ਜਦੋਂ ਲਲਾਰੀ ਦੇ ਘਰੇ ਗਏ, ਕਹਿਣ ਲੱਗਾ, ਹੁਣ ਤਾਂ ਮੈਂ ਕੰਮ ਆਪਣਾ ਮੁਕਾ ਚੁੱਕਾ ਹਾਂ, ਹੁਣ ਮੇਰਾ ਮੱਟ ਖਾਲੀ ਹੈ, ਹੁਣ ਇਸ ਵੇਲੇ ਮੈਂ ਰੰਗ ਨਹੀਂ ਸਕਦਾ। ਤਾਂ ਗੁਰੂ ਸਾਹਿਬ ਕੋਲ ਸਿੱਖ ਆਣ ਕੇ ਕਹਿੰਦੇ ਵੀ ਗੁਰੂ ਸਾਹਿਬ, ਇਹ ਬਚਨ ਕਰਦਾ ਲਲਾਰੀ। ਸਤਿਗੁਰੂ ਕਹਿੰਦੇ, ਜਾਓ ਉਹਨੂੰ ਕਹਿ ਦਿਓ, ਕਿਸੇ ਰੰਗ ਦੀ ਲੋੜ ਨਹੀਂ, ਜਲ ਦੇ ਨਾਲ ਮੱਟ ਨੂੰ ਭਰ ਲੈ, ਉਹਦੇ ਵਿੱਚ ਚੋਲਾ ਡੁਬੋ ਦੇਵੇ, ਆਪੇ ਰੰਗ ਚੜ੍ਹ ਜਾਏਗਾ। ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਹੋਇਆ। ਜਿਸ ਵੇਲੇ ਚੋਲਾ ਨੀਲੇ ਰੰਗ ਦਾ ਹੋ ਗਿਆ ਤੇ ਲਲਾਰੀ ਵੇਖ ਕੇ ਹੈਰਾਨ ਰਹਿ ਗਿਆ ਤੇ ਢਹਿ ਕੇ ਸਤਿਗੁਰੂ ਦੇ ਚਰਨਾਂ ਤੇ ਪੈ ਗਿਆ।
ਤੇ ਗੁਰੂ ਸਾਹਿਬ ਕਹਿੰਦੇ, ਭਲਿਆ, ਸਾਰੀ ਉਮਰ ਹੁਣ ਤੂੰ ਕੀ ਕਰਨਾ ਹੈ? ਪੱਲੇ ਬੰਨ੍ਹ ਲਾ ਗੱਲ ਨੂੰ। ਕਹਿੰਦਾ, ਦੱਸੋ ਜੀ। ਕਹਿੰਦਾ, ਇਸ ਮੱਟ 'ਚ ਰੰਗ ਨਹੀਂ ਪਾਉਣਾ, ਇਹ ਮੱਟ ਨੂੰ ਜਲ ਨਾਲ ਭਰ ਲੈਣਾ। ਜਿਹੜਾ ਰੰਗ ਮਨ ਦੇ ਵਿੱਚ ਸੋਚੇਗਾ, ਉਹ ਕੱਪੜਾ ਇਹਦੇ ਵਿੱਚ ਪਾ ਦਵੀਂ, ਤੇਰਾ ਉਹ ਰੰਗਿਆ ਬਾਹਰ ਨਿਕਲ ਆਏਗਾ। ਨਾ ਮੱਟ ਨੂੰ ਖਾਲੀ ਕਰੀਂ, ਨਾ ਮੱਟ ਨੂੰ ਮੂਧਾ ਕਰੀਂ, ਤੇ ਨਾ ਮੱਟ ਨੂੰ ਨੰਗਾ ਰਹਿਣ ਦੇਵੀਂ, ਕੱਜ ਕੇ ਰੱਖੀਂ। ਜਦੋਂ ਇੰਨੇ ਬਚਨ ਸੁਣੇ ਤੇ ਬੜਾ ਮਨ ਉਹਦਾ ਖੁਸ਼ ਹੋਇਆ, ਕਹਿਣ ਲੱਗਾ, ਗੁਰੂ ਸਾਹਿਬ, ਇੱਕ ਕਿਰਪਾ ਮੇਰੇ ਤੇ ਹੋਰ ਵੀ ਕਰ ਦਿਓ। ਕਹਿੰਦੇ, ਦੱਸ। ਕਹਿੰਦਾ, ਮੇਰੇ ਘਰ ਪੁੱਤਰ ਦੀ ਦਾਤ, ਮੈਨੂੰ ਪੁੱਤਰ ਦੀ ਦਾਤ ਵੀ ਬਖਸ਼ ਦਿਓ। ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਜਾ ਭਲਿਆ, ਤੇਰੇ ਘਰ ਪੁੱਤਰ ਵੀ ਹੋਵੇ। ਪਿਆਰਿਓ, ਉਸਦੇ ਘਰ ਪੁੱਤਰ ਹੋਇਆ, ਪੁੱਤਰ ਵੱਡਾ ਹੋਇਆ, ਪੁੱਤਰ ਨੂੰ ਵਿਆਹਿਆ। ਓਨਾ ਚਿਰ ਤੱਕ ਠੀਕ ਠਾਕ ਚੱਲਦਾ ਰਿਹਾ, ਰੰਗੇ ਜਾਂਦੇ ਰਹੇ ਕੱਪੜੇ ਉਸੇ ਤਰ੍ਹਾਂ ਹੀ ਜਲ ਦੇ ਵਿੱਚ। ਜਿਸ ਵੇਲੇ ਫਿਰ ਸਿਆਣੀ ਨੂੰਹ ਆਈ ਨਾ, ਕਿੰਤੂ ਪਰੰਤੂ ਕਰਨ ਲੱਗੀ, ਐਦਾਂ ਕਿਵੇਂ ਹੋ ਸਕਦਾ, ਆਹ ਨਹੀਂ ਹੋ ਸਕਦਾ। ਇੱਕ ਦਿਨ ਕਿਤੇ ਬਾਹਰ ਗਏ ਸੀ, ਉਹਨੇ ਮੱਟ ਨੂੰ ਮੂਧਾ ਮਾਰ ਕੇ ਪਾਣੀ ਡੋਲ੍ਹ ਦਿੱਤਾ। ਉਸ ਤੋਂ ਬਾਅਦ ਉਹਦੇ ਵਿੱਚ ਕੱਪੜਾ ਨਹੀਂ ਰੰਗਿਆ ਗਿਆ। ਉਸ ਤੋਂ ਬਾਅਦ ਉਸ ਮੱਟ 'ਚ ਰੰਗ ਨਹੀਂ ਚੜ੍ਹਿਆ। ਤੇ ਪਿਆਰਿਓ, ਅੱਜ ਵੀ ਸੁਸ਼ੋਭਿਤ ਆ, ਦਰਸ਼ਨ ਕਰਨੇ ਹੋਣ ਚਮਕੌਰ ਸਾਹਿਬ ਕਰ ਸਕਦੇ। ਸੋ ਇਹ ਸੀ ਪਿਆਰਿਓ ਇਤਿਹਾਸਕ ਲੜੀ ਅੱਜ ਦੀ ਜੋ ਆਪ ਜੀ ਨਾਲ ਸਾਂਝੀ ਕੀਤੀ। ਬੱਚਿਆਂ ਦਾ ਇਤਿਹਾਸ ਤੇ ਆਪਾਂ ਹੋ ਸਕਦਾ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਆਪਣਾ ਸਟਾਰਟ ਕਰੀਏ ਛੋਟੇ ਸਾਹਿਬਜ਼ਾਦਿਆਂ ਦਾ। ਇਹ ਗੁਰੂ ਸਾਹਿਬ ਦਾ ਸੀ, ਜਿਸ ਵੇਲੇ ਉਹ ਰਹਿ ਕੇ ਸੰਗਤ ਦੇ ਵਿੱਚ ਉਹਨਾਂ ਨੇ ਦਰਸ਼ਨ ਦੀਦਾਰੇ ਵੀ ਬਖਸ਼ੇ ਔਰ ਵੱਡਾ ਘੇਰਾ ਦਲਾਵਰ ਖਾਨ ਦਾ 10,000 ਦਾ ਘੇਰਾ ਮਾਛੀਵਾੜੇ ਨੂੰ ਵੀ ਪਿਆ ਹੋਇਆ ਪਿਆਰਿਓ। ਉਸ ਘੇਰੇ ਦੇ ਵਿੱਚੋਂ ਨਿਕਲਣਾ ਉਹਨਾਂ। ਇਸ ਦਾ ਇਤਿਹਾਸ ਆਪਾਂ ਅੱਗੇ ਸਾਂਝਾ ਕਰਾਂਗੇ ਜੀ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।